ਚੋਣਾਂ ਦੇ ਦਿਨ ਨੇੜੇ ਆ ਰਹੇ ਨੇ ਤੇ ਉੱਥੇ ਹੀ ਗੱਠਜੋੜ ਨੂੰ ਲੈ ਕੇ ਵੀ ਲਗਾਤਾਰ ਚਰਚਾ ਛਿੜੀ ਹੋਈ ਹੈ। ਤੇ ਦੱਸ ਦਈਏ ਕਿ ਹੁਣ ਜਸਕਰਨ ਸਿੰਘ ਕਾਹਲੋਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਲੈ ਕੇ ਜੋ ਮੁੱਖ ਬੁਲਾਰਾ ਸ਼੍ਰੋਮਣੀ ਅਕਾਲੀ ਦਲ ਦੇ ਅਰਸ਼ਦੀਪ ਕਲੇਰ ਦੇ ਵੱਲੋਂ ਕੱਲ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਤੇ ਪਲਟਵਾਰ ਕੀਤਾ ਗਿਆ ਸੀ, ਉਸ ਨੂੰ ਲੈ ਕੇ ਸਿੱਧਾ ਜਵਾਬ ਜਸਕਰਨ ਸਿੰਘ ਕਾਹਲੋਂ ਦੇ ਵੱਲੋਂ ਜਿਹੜਾ ਕਲੇਰ ਨੂੰ ਦਿੱਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਜਦੋਂ ਵੀ ਲੋਕਤੰਤਰ ਦੀ ਗੱਲ ਆਉਂਦੀ ਹੈ ਤਾਂ ਸਾਰੇ ਵਖਰੇਵੇਂ ਛੱਡ ਕੇ ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਦੇ ਲਈ ਖੜਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਵਿਰੁੱਧ ਕਿਉਂ ਨਹੀਂ ਬੋਲਦੀ, ਕਿ ਤੁਹਾਨੂੰ ਗੱਠ ਜੋੜ ਦਾ ਡਰ ਹੈ? ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਮੈਨੂੰ ਇੱਕ ਚੀਜ਼ ਦਿਖਾ ਦਿਓ ਕਿ ਅੱਜ ਤੱਕ ਤੁਸੀਂ ਕੋਈ ਟਵੀਟ ਕੀਤਾ ਹੈ ਜਾਂ ਕੁਝ ਵੀ ਜਿਹੜੀ ਪੋਸਟ ਭਾਜਪਾ ਨੂੰ ਲੈ ਕੇ ਸਾਂਝੀ ਕੀਤੀ ਹੈ, ਤੁਸੀਂ ਗੱਠ ਜੋੜ ਦੀਆਂ ਗੱਲਾਂ ਕਰਦੇ ਹੋ ਤੇ ਹਮੇਸ਼ਾ ਹੀ ਜਿਹੜਾ ਭਾਜਪਾ ਨੂੰ ਲੈ ਕੇ ਨਹੀਂ ਸਗੋਂ ਕਾਂਗਰਸ ਪਾਰਟੀ ਨੂੰ ਲੈ ਕੇ ਪਲਟਵਾਰ ਕਰਦੇ ਹੋ। ਸਿੱਧਾ ਚੈਲੰਜ ਜਿਹੜਾ ਜਸਕਰਨ ਸਿੰਘ ਕਾਹਲੋਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਨੂੰ ਦਿੱਤਾ ਗਿਆ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਸਕਰਨ ਸਿੰਘ ਕਾਹਲੋਂ ਦਾ ਹੋਰ ਕੀ ਕਹਿਣਾ ਹੈ।
ਅੱਜ ਮੈਂ ਨਾ ਇੱਕ Video ਵੇਖ ਰਿਹਾ ਸੀ, ਉਹ Video ਸੀਗੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਦੇ ਬੁਲਾਰੇ ਨੇ, ਲੀਗਲ ਸੈੱਲ ਦੇ ਹੈੱਡ ਨੇ ਅਰਸ਼ਦੀਪ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਹੋਣਾ ਦੀ, ਔਰ ਉਹਦੇ ਵਿੱਚ ਉਹ ਇਲਜ਼ਾਮ ਤਰਾਸ਼ੀ ਕਰ ਰਹੇ ਸੀ ਪੰਜਾਬ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੇ ਉੱਤੇ। ਸੋ ਕਲੇਰ ਸਾਹਿਬ, ਮੈਂ ਕੋਈ ਕ੍ਰੈਡਿਟ ਲੈਣ ਦੀ ਅੱਜ ਗੱਲ ਨਹੀਂ ਕਰੂੰਗਾ ਔਰ ਨਾ ਹੀ ਕਾਂਗਰਸ ਪਾਰਟੀ ਕ੍ਰੈਡਿਟ ਲੈਣ ਦੀ ਗੱਲ ਕਰੂਗੀ। ਨਾ ਕਦੀ ਕਾਂਗਰਸ ਪਾਰਟੀ ਨੇ ਮੌਕਾ ਪ੍ਰਸਤੀ ਦੀ ਰਾਜਨੀਤੀ ਕੀਤੀ ਹੈ। ਅਸੀਂ ਹਮੇਸ਼ਾ ਹੀ ਜਿਹੜਾ ਉਹ ਜਿਹੜੀ ਹੈ ਅਸੀਂ ਮੁੱਦਿਆਂ ਦੀ ਰਾਜਨੀਤੀ ਕਰਦੇ ਹਾਂ। ਜਦੋਂ ਜਦੋਂ ਵੀ ਕਿਤੇ ਲੋਕਤੰਤਰ ਦਾ ਘਾਣ ਹੁੰਦਾ, ਜਦੋਂ ਵੀ ਕਿਤੇ ਕੋਈ, ਮੇਰਾ ਮੰਨਣਾ ਹੈ ਕਿ ਜਦੋਂ ਵੀ ਕਦੀ ਕਿਤੇ ਜਮਹੂਰੀਅਤ ਦਾ ਘਾਣ ਹੁੰਦਾ, ਕਿਤੇ ਸੰਵਿਧਾਨ ਨੂੰ ਖਤਰਾ ਹੁੰਦਾ, ਤੇ ਉਸ ਸਮੇਂ ਕਾਂਗਰਸ ਪਾਰਟੀ ਸਭ ਕੁਝ ਭੁੱਲ ਕੇ, ਆਪਣੇ ਵਖਰੇਵੇਂ ਤੱਕ ਭੁੱਲ ਕੇ ਜਿਹੜੀ ਹੈ ਖੜੀ ਹੋ ਜਾਂਦੀ ਹੈ, ਖਲੋ ਜਾਂਦੀ ਹੈ ਉਸ ਉਸ ਲੋਕਤੰਤਰ ਨੂੰ ਬਚਾਉਣ ਦੇ ਲਈ। ਜਿਸ ਤਰੀਕੇ ਦੇ ਨਾਲ ਜਿਹੜੀ ਹੈ ਵੀਹ ਸੌ ਵੀਹ ਦੇ ਵਿੱਚ ਵੀ ਕਿਸਾਨਾਂ ਦੇ ਨਾਲ ਬਰਬਰਤਾ ਵਿਖਾਈ ਗਈ ਸੀ, ਬੇਰਹਿਮੀ ਵਿਖਾਈ ਗਈ ਸੀ, ਉਦੋਂ ਤੇ ਤੁਸੀਂ ਨੌ ਮਾਰਚ ਦੇ ਨਾਲ ਇਕੱਠੇ ਹੀ ਹੁੰਦੇ ਸੀ ਭਾਜਪਾ ਦੇ ਨਾਲ, ਤੇ ਉਹੋ ਹੀ ਕਰਤੂਤ ਹੁਣ ਫੇਰ ਹਰਿਆਣਾ ਦੀ ਸਰਕਾਰ ਨੇ ਚੰਦ ਰੋਜ਼ ਪਹਿਲਾਂ ਕੀਤੀ ਹੈ। ਤੁਸੀਂ Video ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਤੁਹਾਡੇ ਸਰਦਾਰ ਸਾਹਿਬ ਜਿਹੜੇ ਮੇਰੇ ਇੱਥੋਂ ਮਾਝੇ ਨੂੰ ਬਿਲੋਂਗ ਕਰਦੇ ਨੇ, ਬਿਕਰਮ ਸਿੰਘ ਮਜੀਠੀਆ ਸਾਹਿਬ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਚਿੱਠੀ ਲਿਖੀ, ਦਬਾਅ ਬਣਾਇਆ, ਗੱਲ ਕੀਤੀ ਅਨਿਲ ਵਿਜ ਹੋਣਾ ਦੇ ਨਾਲ, ਜਿਹੜੇ ਹਰਿਆਣੇ ਦੇ ਜਿਹੜੇ ਜਿਹੜਾ ਹੋਮ ਮਿਨਿਸਟਰ ਹੈ, ਤੇ ਫੇਰ ਜਾ ਕੇ ਉਹ ਜਿਹੜਾ ਨੌਜਵਾਨ ਸੀ ਪ੍ਰਿਤਪਾਲ ਸਿੰਘ, ਜਿਹਨੂੰ ਜਿਹੜਾ ਗੰਭੀਰ ਰੂਪ ਦੇ ਵਿੱਚ ਫੱਟੜ ਸੀ, ਉਹਨੂੰ ਪੀਜੀਆਈ ਰੋਹਤਕ ਤੋਂ ਚੰਡੀਗੜ੍ਹ ਜਿਹੜਾ ਪੀਜੀਆਈ ਵਿੱਚ ਸ਼ਿਫਟ ਕੀਤਾ ਗਿਆ। ਕਲੇਰ ਸਾਹਿਬ, ਮੇਰੇ ਖਿਆਲ ਨਾਲ ਸਾਨੂੰ ਇੰਨਾ ਸੰਜੀਦਾ ਵਿਸ਼ਿਆਂ ਦੇ ਉੱਤੇ ਕ੍ਰੈਡਿਟ ਲੈਣ ਦੀ ਕੋਈ ਲੋੜ ਨਹੀਂ ਹੈ।
ਸਿੱਧੇ ਤੌਰ ਤੇ ਕਿਉਂ ਨਹੀਂ ਕਹਿੰਦੇ ਕਿ ਤੁਹਾਡਾ ਨੌ ਮਾਸ ਦਾ ਰਿਸ਼ਤਾ ਹੈ ਭਾਜਪਾ ਦੇ ਨਾਲ, ਜਿਹੜਾ ਨਹੀਂ ਟੁੱਟਿਆ ਸੀ ਤੇ ਨਾ ਟੁੱਟ ਰਿਹਾ ਤੇ ਨਾ ਟੁੱਟੂਗਾ? ਇਦਾਂ ਕਿਉਂ ਨਹੀਂ ਕਹਿੰਦੇ? ਜੇ ਬਿਕਰਮ ਮਜੀਠੀਆ ਹੋਣਾ ਨੇ ਇੰਨਾ ਹੀ ਕ੍ਰੈਡਿਟ ਲੈਣਾ ਹੈ ਤੇ ਜੇ ਉਹਨਾਂ ਦੇ ਉਹਨਾਂ ਅਨਿਲ ਵਿਜ ਹੋਣਾ ਦੇ ਨਾਲ ਗੱਲ ਕੀਤੀ ਸੀ ਤੇ ਜੁਰਤ ਸੀ ਜੇਕਰ ਵੱਡੇ ਸਰਦਾਰ ਦੇ ਵਿੱਚ, ਤੇ ਕਹਿੰਦਾ ਅਨਿਲ ਵਿਜ ਨੂੰ ਕਿ ਤੇਰੀ ਹਿੰਮਤ ਕਿੱਦਾਂ ਪਈ ਕਿ ਤੇਰੇ ਸੂਬੇ ਦੀ ਪੁਲਿਸ ਸਾਡੇ ਸੂਬੇ ਦੀਆਂ ਹੱਦਾਂ ਪਾਰ ਕਰਕੇ ਤੇ ਸਾਡੇ ਲੋਕਾਂ ਦੇ ਉੱਤੇ ਇੰਨਾ ਤਸ਼ੱਦਦ ਕਰ ਗਈ। ਕਲੇਰ ਸਾਹਿਬ, ਰਾਜੇ ਵੜਿੰਗ ਹੋਣਾ ਨੇ ਧਰਨਾ ਲਾਇਆ, ਪਟਿਆਲੇ ਵੀ ਲਾਇਆ, ਸੰਗਰੂਰ ਵੀ ਲਾਇਆ, ਕਿਉਂਕਿ ਸੰਗਰੂਰ ਮੁੱਖ ਮੰਤਰੀ ਦਾ ਜਿਹੜਾ ਉਹ ਹੋਮ ਜ਼ਿਲ੍ਹਾ ਹੈ, ਤਾਂ ਲਾਇਆ। ਸਾਡੇ 'ਚ ਜੁਰਤ ਸੀ, ਅਸੀਂ ਕਿਹਾ ਕਿ ਪੰਜਾਬ ਕਾਂਗਰਸ ਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਨਾਲ ਕੋਈ ਗੱਠਜੋੜ ਨਹੀਂ ਹੋਏਗਾ। ਜੇ ਤੁਹਾਡੇ 'ਚ ਜੁਰਤ ਹੈ ਤੇ ਇੱਕ ਵਾਰੀ ਇੱਕ ਵਾਰੀ ਤੁਸੀਂ ਇਹ ਕਹਿ ਕੇ ਵਿਖਾਓ ਕਿ ਤੁਹਾਡਾ ਗੱਠਜੋੜ ਭਾਜਪਾ ਦੇ ਨਾਲ ਨਹੀਂ ਹੋਏਗਾ। ਮੈਨੂੰ ਇੱਕ ਗੱਲ ਦੱਸੋ, ਚਲੋ ਛੱਡੋ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਇੱਕ ਇੱਕ ਟਵੀਟ, ਇੱਕ ਫੇਸਬੁੱਕ ਪੋਸਟ ਸਰਦਾਰ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਹਰਸਿਮਰਤ ਕੌਰ ਬਾਦਲ ਜਾਂ ਤੁਸੀਂ ਕਲੇਰ ਸਾਹਿਬ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਫੀਸ਼ੀਅਲ ਹੈਂਡਲ ਹੈ, ਉੱਥੋਂ ਇੱਕ ਟਵੀਟ ਦਿਖਾ ਦਿਓ ਜਿੱਥੇ ਤੁਸੀਂ ਭਾਜਪਾ ਦੇ ਵਿਰੁੱਧ ਇਸ ਜਿਹੜੀ ਬੇਰਹਿਮੀ ਨਾਲ ਜੋ ਕੰਮ ਕੀਤਾ ਉਹਨਾਂ ਨੇ ਨਾਲ, ਇਹਦੇ ਵਿਰੁੱਧ ਉਹਨਾਂ ਨੇ ਇੱਕ ਸਟੇਟਮੈਂਟ ਤੁਹਾਡੇ ਤੁਸੀਂ ਜਨਤਕ ਰੂਪ ਚ ਪਾਈ ਹੋਵੇ, ਤੁਸੀਂ ਨਿੰਦਾ ਕੀਤੀ ਹੋਵੇ ਕਿਤੇ ਨਰਿੰਦਰ ਮੋਦੀ ਹੁਣਾਂ ਦੀ, ਤੁਸੀਂ ਨਿੰਦਾ ਕੀਤੀ ਹੋਵੇ ਕਿਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੁਣਾਂ ਦੀ, ਤੁਸੀਂ ਕਿਤੇ ਨਿੰਦਾ ਕੀਤੀ ਹੋਵੇ ਖੱਟੜ ਹੁਣਾਂ ਦੀ, ਜਾਂ ਤੁਸੀਂ ਕਿਤੇ ਨਿੰਦਾ ਕੀਤੀ ਹੋਵੇ ਅਨਿਲ ਵਿਜ ਹੁਣਾਂ ਦੀ, ਜਾਂ ਤੁਸੀਂ ਕਿਤੇ ਨਿੰਦਾ ਕੀਤਾ ਹੋਵੇ ਹਰਿਆਣਾ ਦੀ ਪੁਲਿਸ ਦੀ। ਕ੍ਰੈਡਿਟ ਲੈਣ ਲਈ ਆ ਗਏ ਜੀ, ਸ਼ਰਮ ਆਉਣੀ ਚਾਹੀਦੀ ਹੈ। ਇੱਕ ਤੇਈ ਸਾਲ ਦਾ ਨੌਜਵਾਨ ਜਿਹੜਾ ਦੋ ਕਿੱਲਿਆਂ ਦਾ ਮਾਲਕ ਸੀ, ਉਹ ਭੇਂਟ ਚੜ ਗਿਆ ਇਸ ਬਰਬਰਤਾ ਦੀ। ਇੱਕ ਨੌਜਵਾਨ ਜਿਹੜੇ ਜਿਹੜਾ ਬਹੁਤ ਗੰਭੀਰ ਹਾਲਾਤ 'ਚ ਹੈ, ਵਾਹਿਗੁਰੂ ਸੁੱਖ ਕਰੇ, ਬਖਸ਼ਿਸ਼ ਕਰੇ ਉਹਨੂੰ ਤੰਦਰੁਸਤੀਆਂ ਤੇ ਉਹ ਵਾਪਸ ਆਪਣੇ ਘਰ ਆਵੇ, ਪਰ ਤੁਸੀਂ ਕ੍ਰੈਡਿਟ ਲੈਣ ਤੋਂ ਬਾਜ ਨਾ ਆਇਓ ਮਾਂ ਦਿਓ ਸ਼ੇਰੋ। ਸਾਨੂੰ ਬੜੀ ਸ਼ਰਮ ਆਉਂਦੀ ਹੈ ਕਿ ਪੰਜਾਬ ਦੀ ਜਿਹੜੀ ਇੱਕ ਪੰਥਕ ਧਿਰ, ਇੱਕ ਪੰਥਕ ਪਾਰਟੀ ਜਿਹਦਾ ਬੜਾ ਇੱਕ ਸ਼ਾਨਮੱਤਾ ਮਾਣਮੱਤਾ ਇਤਿਹਾਸ ਸੀ, ਤੁਸੀਂ ਉਹਦੇ ਲਾਜ ਲਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡ ਰਹੇ। ਸਾਡੇ 'ਚ ਹਿੰਮਤ ਹੈ, ਅਸੀਂ ਪੰਜਾਬ 'ਚ ਗੱਠਜੋੜ ਨਹੀਂ ਕੀਤਾ। ਜੇ ਤੁਹਾਡੇ 'ਚ ਵਾਕਈ ਜੁਰਤ ਹੈ, ਜੇ ਤੁਸੀਂ ਵਾਕਈ ਬੱਬਰ ਅਕਾਲੀਆਂ ਦੇ ਜਿਹੜੇ ਵੰਸ਼ਜ ਹੋ, ਤੇ ਤੁਸੀਂ ਗੱਠਜੋੜ ਤੋੜ ਕੇ ਵਿਖਾਓ। ਜੇ ਤੁਹਾਡੇ 'ਚ ਜੁਰਤ ਹੈ ਤੇ ਤੁਸੀਂ ਜਾਂ ਜਨਤਕ ਕਰੋ ਕਿ ਤੁਸੀਂ ਗੱਠਜੋੜ ਨਹੀਂ ਕਰੋਗੇ ਆਉਣ ਵਾਲੇ ਸਮਿਆਂ ਦੇ ਵਿੱਚ।
ਸਮਾਂ ਹੈ ਪੰਜਾਬ ਨੂੰ ਬਚਾਉਣ ਦਾ, ਕਿਸਾਨੀ ਨੂੰ ਬਚਾਉਣ ਦਾ, ਫਸਲਾਂ ਨੂੰ ਬਚਾਉਣ ਦਾ, ਨਸਲਾਂ ਨੂੰ ਬਚਾਉਣ ਦਾ। ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਸੰਜੀਦਾ ਹੋ। ਤੁਸੀਂ ਤਾਂ ਸਿਰਫ ਇਹ ਕ੍ਰੈਡਿਟ ਲੈਣਾ ਚਾਹੁੰਦੇ ਹੋ ਕਿ ਅਸੀਂ ਪ੍ਰੈਸ ਕਾਨਫਰੰਸ ਕੀਤੀ ਤੇ ਫੇਰ ਯਾਦ ਕਰਾ ਦਿਆਂ, ਪੰਜਾਬ ਕਾਂਗਰਸ ਦੇ ਪ੍ਰਧਾਨ ਹੋਣਾਂ ਨੇ ਜਦੋਂ ਇਹ ਮੋਰਚਾ ਅਜੇ ਲੱਗਿਆ ਸੀ, ਉਦੋਂ ਹੀ ਪੰਜਾਬ ਦੇ ਚੀਫ ਸੈਕਟਰੀ ਨਾਲ ਮੁਲਾਕਾਤ ਕੀਤੀ ਸੀ, ਉਦੋਂ ਹੀ ਜਿਹੜਾ ਉਹਨਾਂ ਨੇ ਚਿੱਠੀ ਵੀ ਲਿਖੀ ਸੀ ਮੁੱਖ ਮੰਤਰੀ ਨੂੰ, ਉਹਨਾਂ ਨੇ ਕਿਹਾ ਸੀ ਕਿ ਇਸ ਤਰੀਕੇ ਦੇ ਜਿਹੜੇ ਬਾਰਡਰ ਬਣਾਏ ਜਾ ਰਹੇ ਨੇ, ਜਾਂ ਉਹਨਾਂ ਨੇ ਕਿਹਾ ਸੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਕਿ ਇਹ ਇਹ ਸਾਨੂੰ ਸਾਨੂੰ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ ਆ। ਉਦੋਂ ਕਿਉਂ ਨਾ ਬੋਲੇ? ਉਸ ਨੌਜਵਾਨ ਦੀ ਮੌਤ ਤੇ ਕਿਉਂ ਨਾ ਬੋਲੇ? ਹੁਣ ਤੁਸੀਂ ਪੀਜੀਆਈ ਦੇ ਸਾਹਮਣੇ ਵੀ ਪਹੁੰਚ ਗਏ, ਕ੍ਰੈਡਿਟ ਵੀ ਲੈਣ ਲੱਗ ਪਏ। ਜੇ ਹਿੰਮਤ ਹੈ, ਜੇ ਤੁਹਾਡੀ ਇੰਨੀ ਗੱਲਬਾਤ ਹੈ ਹਰਿਆਣੇ ਦੇ ਜਿਹੜਾ ਜਿਹੜਾ ਹੋਮ ਮਿਨਿਸਟਰ ਹੈ, ਤੇ ਜੁਰਤ ਵਿਖਾਓ, ਠੋਕੋ ਉਹਨੂੰ, ਕਹੋ ਕਿ ਉਹਨੇ ਕਿਸ ਇਸ ਤਰੀਕੇ ਦੀ ਉਹਦੀ ਹਿੰਮਤ ਕਿੱਦਾਂ ਪਈ ਸਾਡੀਆਂ ਸਾਡੇ ਸੂਬੇ ਦੀਆਂ ਹੱਦਾਂ ਦੇ ਅੰਦਰ ਆ ਕੇ ਸਾਡੇ ਨੌਜਵਾਨਾਂ ਦਾ ਘਾਣ ਕਰਨ ਦੀ। ਪਰ ਨਹੀਂ, ਨੌ ਮਾਸ ਦਾ ਰਿਸ਼ਤਾ ਹੈ, ਟੁੱਟ ਕਿੱਦਾਂ ਸਕਦਾ? ਪਰ ਅਸੀਂ ਲੜਾਂਗੇ, ਲੜਾਂਗੇ ਪੰਜਾਬ ਦੇ ਲਈ, ਲੜਾਂਗੇ ਪੰਜਾਬ ਦੀ ਕਿਸਾਨੀ ਦੇ ਲਈ। ਪਟਿਆਲੇ ਵੀ ਧਰਨਾ ਲਾਇਆ ਸੀ, ਸੰਗਰੂਰ ਵੀ ਲਾਇਆ, ਹੋਰਨਾਂ ਜ਼ਿਲ੍ਹਿਆਂ 'ਚ ਵੀ ਲਾਵਾਂਗੇ। ਲੋੜ ਪਈ ਮੁੱਖ ਮੰਤਰੀ ਦਾ ਘਰ ਵੀ ਘੇਰਾਂਗੇ, ਲੋੜ ਪਈ ਦੇਸ਼ ਦੇ ਗ੍ਰਹਿ ਮੰਤਰੀ ਦਾ ਘਰ ਵੀ ਘੇਰਾਂਗੇ। ਪਰ ਤੁਹਾਡੇ 'ਚ ਹਿੰਮਤ ਨਹੀਂ ਬੋਲਣ ਦੀ ਔਰ ਨਾ ਤੁਸੀਂ ਬੋਲ ਸਕਦੇ ਹੋ। ਬਿੱਲੀ ਥੈਲਿਓਂ ਬਾਹਰ ਆਉਣੀ ਵਾਲੀ ਹੈ। ਲੋਕ ਸਮਝਦੇ ਨੇ, ਸਾਨੂੰ ਨਾ ਸਿਖਾਓ।